ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਗੇਆਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਗੱਭਣ ਤਿਆਰ ਹੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਮੋਹਨ, ਪਿੰਡ ਲੰਗੇਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਪਿੰਡ ਜੀ, ਮੋਬਾਈਲ ਨੰਬਰ ਜੀ।
9803244004।
ਠੀਕ ਹੈ ਵੀਰੇ, ਦੋ ਨਗ ਹੈ ਜੀ।
ਹਾਂਜੀ, ਇਸੇ ਤੋਂ ਹੀ ਕਰ ਲਾ।
ਕਿੱਧਰੋਂ ਸ਼ੁਰੂ ਕਰਕੇ ਜੀ? ਠੀਕ ਹੈ, ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ।
ਦੂਜਾ ਸੂਆ। ਸਮਾਂ ਕਿੰਨਾ ਕੁ ਲੈਂਦੀ ਹੈ?
ਸਮਾਂ ਵੀਰੇ ਲੈ ਜੂ ਮੇਰੇ ਹਿਸਾਬ ਨਾਲ ਵੀ ਹਫਤਾ।
ਕਿੰਨਾ ਪਿਆ ਜੀ ਦੁੱਧ?
ਪਹਿਲੇ ਸੂਏ ਬਈ ਮਾਲਕਾਂ ਦੇ ਦੱਸਣ ਦੇ ਮੁਤਾਬਕ 13 ਕਿਲੋ ਦੁੱਧ ਦਿੱਤਾ ਇਹਨੇ।
ਚੋਇਆ ਵਾ।
ਹਾਂ ਸਹੀ।
ਠੀਕ ਹੈ, ਠੀਕ ਹੈ।
ਇੱਕ ਤਾਂ ਉਹਦਾ ਕਹਿਣ ਵਾਲਾ ਵੀ ਇਹਨੇ ਦਿੱਤਾ ਇੰਨਾ ਤੇ ਦਿੱਤਾ ਵੀ ਹੋ ਬਾਈ।
ਥਣਾ ਦੀ
ਝੋਟੀ ਵੱਡੀ ਵੱਡੀ ਬਹੁਤ ਆ, ਲੇਵੇ ਵਾਲੀ ਆ।
ਚੰਗੀ ਬਾਹਲੀ ਹੈ, ਚੌੜੀ ਚੂੜੀ ਬਾਹਲੀ ਪਈ ਹੈ ਹਨਾ।
ਹਾਂ, ਬਰੀਕੀਆਂ ਬਹੁਤ ਆ ਝੋਟੀ ਦੀਆਂ, ਅੰਗ ਪੈਰ ਬੜੇ ਚੰਗੇ ਆ।
ਬਰੀਕੀਆਂ ਬਹੁਤ ਆ। ਥਣਾ ਦੀ ਭਾਰ ਪਿੱਛੇ ਦੀ ਬੇਫਿਕਰ ਹੋ ਕੇ ਆ ਜੇ।
ਓਕੇ ਆ ਜਮਾਂ ਸਾਰਾ ਕੁਛ, ਮੈਂ ਨਾ ਚਿੰਤਾ ਹੀ ਨਾ ਕਰੇ ਕੋਈ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਗੋਲ ਪਿੱਠ ਪੂੜਾ, ਵਜਨ ਵਜੂਦ ਬੜਾ ਚੰਗਾ। ਕਹਿਣ ਨੂੰ ਐਵੇਂ ਕਹਿ ਦਈਏ ਬਈ ਇੰਨਾ ਦਿੱਤਾ, 13 ਤੋਂ 14 ਲੀਟਰ ਬਾਈ ਦੱਸਦਾ ਕਿ ਇਹਦਾ ਦੁੱਧ ਦਿੱਤਾ ਹੋਊਗਾ। ਹੱਕ ਆ ਦੇਣ ਦਾ ਵੀਰੇ, ਐਡੀ ਸੰਭੀ ਪਲੀ ਝੋਟੀ ਨੇ ਨਾ ਦਿੱਤਾ ਫਿਰ ਦੇਣਾ ਵੀ ਕਿਨੇ ਆ। ਕੱਦ ਕਾਠ ਵੀ ਚੰਗਾ ਆ ਜਾਂਦਾ, ਬੇਲ ਵੀ ਚੰਗਾ, ਹਾਈਟ ਵੀ ਚੰਗੀ ਆ, ਤਿਆਰੀ ਵੀ ਬਹੁਤ ਚੰਗੀ ਆ ਜੀ।
ਤੇ ਵਜਨ ਵੀ ਬਹੁਤ ਆ ਬਾਈ ਝੋਟੀ ਦਾ, ਇਹ ਨਹੀਂ ਗੱਲ ਆ, ਲੇਵੇ ਭਾਂਡੇ ਵਾਲੀ ਆ,
ਬਾਕੀ ਫੇਸ ਕੁਆਲਿਟੀ ਸੋਹਣੀ ਆ, ਲੇਵੇ ਭਾਂਡੇ ਦੀ ਪੂਰੀ ਸਾਫ ਆ, ਫੁੱਲ ਚਮਕ ਦਮਕ ਵਾਲੀ ਆ, ਸੰਭੀ ਪਲੀ ਆ ਜੀ। ਚੈੱਕ ਕਰ ਸਕਦੇ ਹੋ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕਿਤੇ ਭੋਰਾ ਵੀ ਨਹੀਂ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਦਿਨ ਹਜੇ ਹਫਤੇ ਦੇ ਅੰਦਰ ਬਾਹਰ ਸਮਾਂ ਲੈ ਜੂ, ਤੇ ਜੇ ਜਮਾ ਵੀਰੇ ਡਾਲਿਆਂ ਤੇ ਹੁੰਦੀ ਤੇ ਆਹ ਢਿੱਲ ਢੁੱਲ ਕਰਮ ਵਾਲੀ ਨੇ ਸਾਰੀ ਕੱਢ ਲੈਣੀ ਸੀਗੀ।
ਝੋਲ ਬਹੁਤ ਆ ਬਾਈ ਯਾਰ।
ਲਗਭਗ 1.5 ਫੁੱਟ ਵਾਂਗੂ ਦਾ ਚੌੜਾ ਹਵਾਨਾ ਇਹਦਾ ਸਟਾਰਟ ਹੀ ਹੁੰਦਾ, ਥੋੜਾ ਜਿਹਾ ਉੱਪਰਾ ਮਨਾਉਂਦੀ ਆ ਜੀ, ਡਰਦੀ ਆ। ਤੇ ਬਾਕੀ ਠੰਡੀ ਸੀਲ ਦੀ ਇਹਦੀ ਫੁੱਲ ਗਾਰੰਟੀ ਆ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀਰੇ ਦੋਨਾਂ ਝੋਟੀਆਂ ਦੀ ਫੋਨ ਤੇ ਹੋ।
ਠੀਕ ਹੈ ਵੀਰੇ, ਜਿਹੜਾ 2 ਨੰਬਰ ਨਗ ਆ ਇਹਦਾ ਸੂਆ ਕਿੰਨਵਾਂ ਜੀ?
ਹਾਂ, ਇਹਨੇ ਵੀਰੇ ਤੀਜਾ ਸੂਣਾ।
ਇਹਦਾ ਸੂਆ ਤੀਜਾ ਜੀ। ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਹਾਂਜੀ, ਇਹ ਸਮਾਂ ਬਾ ਡੰਗ ਦਿਹਾੜੀ ਆ, ਇੱਕ ਦੋ ਦਿਨ ਹੀ ਆ।
ਤਿਆਰੀਆਂ 'ਚ ਹੀ ਆ।
ਹਾਂ, ਇੱਕ
ਠੀਕ ਆ, ਕਿੰਨਾ ਕੁ ਪਿਆ ਜੂ ਦੁੱਧ ਜੀ ਇਹ?
ਦੁੱਧ ਪਿਆ ਜੂ ਵੀਰੇ 15 ਤੋਂ 16 ਕਿਲੋ, ਬਾਕੀ ਸੇਵਾ ਤੇ ਡਿਪੈਂਡ।
ਬਾਕੀ ਸੇਵਾ ਦਾ। ਥਣਾਂ ਦੀ ਭਾਰ ਪਿੱਛੇ ਦੀ ਤੋਰ ਕੇ ਦਿਖਾ ਦੀ ਵੀਰੇ।
ਜਮਾ ਓਕੇ ਆ ਸਾਰਾ ਕੁਛ।
ਇਹ ਵੀ ਇਹ ਬਈ ਡਾਲਿਆਂ ਤੇ ਹੀ ਆ, ਉਪਰਾ ਕਰਕੇ ਸੂ ਵੀ ਸਕਦੀ ਆ। ਨਹੀਂ ਬਾਈ ਦੱਸਦਾ ਕਿ ਬਾਹਲੇ ਦਿਨ ਤਾਂ ਲੈਂਦੀ ਨਹੀਂ, ਇੱਕ ਜਾਂ ਦੋ ਦਿਨ ਲੈ ਜੂਗੀ। ਪਿੱਠ ਪੂਰਾ ਸੋਹਣਾ ਗੋਲ ਆ, ਵਜਨ ਵਜੂਦ ਵਾਲਾ ਜੀ। ਬਾਕੀ ਸਿੰਗੀ ਗੋਲ ਆ, ਤਿਆਰੀ ਸੋਹਣੀ ਕੀਤੀ ਵੀ ਹੈ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ। ਹਵਾਨਾ ਫਿਟਨੈਸ ਵਾਲਾ ਤੁਸੀਂ ਦੇਖ ਸਕਦੇ ਹੋ।
ਚਾਰ ਹੀ ਥਣ ਗੈਪ ਤੇ ਲੱਗੇ ਵੇ ਆ। ਪਿੱਠ ਪੂੜੇ ਦੀ ਚੜਾਈ ਵੀ ਕਰਮ ਵਾਲੀ ਦੀ ਤੁਸੀਂ ਚੈੱਕ ਕਰ ਲਓ। ਚੰਗੀ ਝੋਟੀ, ਸ਼ਕੀਨ ਝੋਟੀ ਕਹਿ ਸਕਦੀ। ਦੁੱਧ ਬਾਈ ਦੱਸਦਾ ਕਿ ਪਿਆ ਜੂਗੀ ਲਗਭਗ 14 ਤੋਂ 15 ਕਿਲੋ। ਬਾਕੀ ਸੇਵਾ ਸੰਭਾਲ ਦਾ ਹੁੰਦਾ ਦੁੱਧ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਸੋਹਣਾ ਫਿਟਨੈਸ ਵਾਲਾ, ਕੱਲਾ ਕੱਲਾ ਥਣ ਨਿਖੜਮਾ, ਹੱਥੀ ਚਵਾਈ ਵਾਲਾ। ਡਿਮਾਂਡ ਇਹਦੀ ਜਾਇਜ਼ ਜਿਹੜੇ ਲੈਣਾ ਹੀ ਆ।
ਆ ਰੇਟ ਫੋਨ ਤੇ ਆ ਬਾਈ ਦੋਨਾਂ ਝੋਟੀਆਂ ਦਾ।
ਠੀਕ ਆ, ਦੋਨਾਂ ਝੋਟੀਆਂ ਦਾ ਡਿਮਾਂਡ ਬਾਈ ਦੱਸਦਾ ਕਿ ਫੋਨ ਤੇ ਹੀ ਕਰਾਂਗੇ।
ਹਾਂ,
ਚੰਗੀਆਂ ਨੇ ਥਣਾ ਥੁਣਾ ਦੀਆਂ, ਆਏ ਨਹੀਂ ਕੋਈ ਜੁੜਦਾ ਨਹੀਂ ਕੋਈ ਭਿੜਦਾ ਨਹੀਂ,
ਪਰ ਇੰਨਾ ਬਾਈ ਦੋਨਾਂ ਝੋਟੀਆਂ ਦੀ ਸੇਵਾ ਦੱਬ ਕੇ ਹੋ ਗਈ, 32 33 ਕਿਲੋ ਦੁੱਧ ਮੌਜ ਨਾਲ ਦੋਨੇ ਪਵਾ ਦੇਣਾ।
ਖੁੱਲਾ ਪਿਆ ਦੇਣਗੀਆਂ।
ਠੀਕ ਹੈ ਨਾ?
ਬਾਕੀ ਸੇਵਾ ਦਾ ਹੁੰਦਾ। ਆਹ ਝੋਟੀ ਦਾ ਬਾਹਲੀ ਜ਼ਿਆਦਾ ਹੀ ਚੌੜੀ ਆ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।